Harbhajan Singh E T O, band master ਦੇ ਪੁੱਤ ਤੋਂ ਪੰਜਾਬ ਦੇ ਮੰਤਰੀ ਤੱਕ। ਜੰਡਿਆਲਾ ਦੇ ਧੂੜ ਵਾਲੇ ਰਸਤੇ, ਜਿੱਥੇ ਸੁਪਨੇ ਅਕਸਰ ਗਰੀਬੀ 'ਚ ਦੱਬ ਜਾਂਦੇ ਨੇ, ਉੱਥੇ ਇੱਕ ਨੌਜਵਾਨ ਨੇ ਵੱਡਾ ਸੁਪਨਾ ਵੇਖਿਆ। ਇਹ ਕਹਾਣੀ ਹੈ ਹਰਭਜਨ ਸਿੰਘ ਈਟੀਓ ਦੀ, ਜੋ ਸਹੂਲਤ ਦੀ ਨੌਕਰੀ ਛੱਡ ਕੇ ਲੋਕ ਸੇਵਾ ਲਈ ਨਿਕਲਿਆ। ਇੱਕ ਬੈਂਡ ਮਾਸਟਰ ਦੇ ਘਰ ਜਨਮ ਲੈ ਕੇ ਹਰਭਜਨ ਨੇ ਆਪਣੀ ਸਾਰੀ ਪੜ੍ਹਾਈ ਸਰਕਾਰੀ ਸਕੂਲਾਂ ਵਿੱਚ ਕੀਤੀ। ਰਾਹ ਔਖਾ ਸੀ, ਪਰ ਹੌਸਲਾ ਉੱਚਾ। ਕਿਤਾਬਾਂ ਨਾਲ ਦੋਸਤੀ ਹੋਈ ਤੇ ਆਤਮ ਅਨੁਸ਼ਾਸਨ ਉਹਦੀ ਤਾਕਤ ਬਣੀ, ਜਿਸ ਦੀ ਬਦੌਲਤ ਸੰਨ ਉੱਨੀ ਸੌ ਇਕਾਨਵੇਂ ਵਿੱਚ ਉਹਨਾਂ ਨੂੰ ਮਹਿਜ਼ ਇੱਕੀ ਸਾਲ ਦੀ ਉਮਰ ਵਿੱਚ ਸਿੱਖਿਆ ਵਿਭਾਗ ਵਿੱਚ ਬਤੌਰ ਈਟੀਟੀ ਅਧਿਆਪਕ ਵਜੋਂ ਪਹਿਲੀ ਸਰਕਾਰੀ ਨੌਕਰੀ ਮਿਲੀ ਅਤੇ ਉੱਨੀ ਸੌ ਚੁਰਾਨਵੇਂ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਿਆਸ ਵਿੱਚ ਬਤੌਰ ਐਸਐਸ ਮਾਸਟਰ ਵਜੋਂ ਸੇਵਾ ਕੀਤੀ। ਇਸ ਤੋਂ ਬਾਅਦ ਸਾਲ ਉੱਨੀ ਸੌ ਛਿਆਨਵੇਂ ਤੋਂ ਦੋ ਹਜ਼ਾਰ ਬਾਰਾਂ ਤੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਜੰਡਿਆਲਾ ਗੁਰੂ, ਜਿੱਥੋਂ ਉਹਨਾਂ ਨੇ ਆਪਣੀ ਪੜ੍ਹਾਈ ਕੀਤੀ ਸੀ, ਉੱਥੇ ਬਤੌਰ ਲੈਕਚਰਰ ਪੋਲੀਟੀਕਲ ਸਾਇੰਸ ਵਿਸ਼ੇ ਤੇ ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ ਅਤੇ ਉੱਚੇ ਮੁਕਾਮਾਂ ਤੇ ਪਹੁੰਚਾਇਆ। ਇਸੇ ਦੌਰਾਨ ਸਿੱਖਿਆ ਦੇ ਖੇਤਰ ਵਿੱਚ ਯੋਗਦਾਨ ਪਾਉਂਦੇ ਹੋਏ ਉਹਨਾਂ ਨੇ ਪੀਸੀਐਸ ਦੀ ਤਿਆਰੀ ਵੀ ਕੀਤੀ ਅਤੇ ਦੋ ਹਜ਼ਾਰ ਬਾਰਾਂ ਵਿੱਚ ਪ੍ਰੀਖਿਆ ਪਾਸ ਕਰਕੇ ਐਕਸਾਈਜ਼ ਐਂਡ ਟੈਕਸੇਸ਼ਨ ਅਫਸਰ ਬਣੇ। ਚਾਰ ਸਾਲਾਂ ਤੱਕ ਇਮਾਨਦਾਰੀ ਨਾਲ ਨੌਕਰੀ ਕੀਤੀ, ਪਰ ਮਨ ਵਿੱਚ ਲੋਕ ਸੇਵਾ ਦੀ ਚਾਹ ਦਿਲੋਂ ਨਾ ਗਈ। ਦੋ ਹਜ਼ਾਰ ਸੋਲਾਂ ਵਿੱਚ ਨੌਕਰੀ ਛੱਡੀ, ਦੋ ਹਜ਼ਾਰ ਸਤਾਰਾਂ ਵਿੱਚ ਚੋਣ ਲੜਨ ਦਾ ਫੈਸਲਾ ਕੀਤਾ। ਪਹਿਲੀ ਚੋਣ ਹਾਰ ਗਏ, ਪਰ ਹੌਸਲਾ ਨਹੀਂ ਟੁੱਟਿਆ। ਉਹਨਾਂ ਨੇ ਆਪਣੇ ਵਿੱਦਿਅਕ ਗੁਣਾਂ ਨੂੰ ਵਧਾਉਂਦੇ ਹੋਏ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਇੱਕੀ ਤੱਕ ਅੰਮ੍ਰਿਤਸਰ ਦੇ ਖਾਲਸਾ ਕਾਲਜ ਆਫ ਲਾਅ ਤੋਂ ਐਲਐਲਬੀ ਦੀ ਡਿਗਰੀ ਪਹਿਲੇ ਦਰਜੇ ਨਾਲ ਪ੍ਰਾਪਤ ਕੀਤੀ। ਫਿਰ ਦੋ ਹਜ਼ਾਰ ਬਾਈ ਵਿੱਚ ਜੰਡਿਆਲਾ ਦੇ ਲੋਕਾਂ ਨੇ ਉਹਨਾਂ ਉੱਤੇ ਭਰੋਸਾ ਵਿਖਾਉਂਦੇ ਹੋਏ ਉਹਨਾਂ ਨੂੰ ਵੱਡੇ ਫਰਕ ਨਾਲ ਜਿਤਾਉਣ ਦਾ ਫੈਸਲਾ ਕੀਤਾ, ਪੱਚੀ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ। ਅੱਜ ਹਰਭਜਨ ਸਿੰਘ ਈਟੀਓ ਪੰਜਾਬ ਦੇ ਪੀਡਬਲਯੂਡੀ ਮੰਤਰੀ ਹਨ ਅਤੇ ਸਰਕਾਰੀ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਆਪਣੇ ਗਿਆਨ ਵਿੱਚ ਵਾਧਾ ਕਰਨ ਦੇ ਮਕਸਦ ਨਾਲ U G C NET J R F clear ਕਰਨ ਤੋਂ ਬਾਅਦ ਹੁਣ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੀਐਚਡੀ ਵੀ ਕਰ ਰਹੇ ਹਨ। ਉਹਨਾਂ ਦੀ ਠੋਸ ਸ਼ੈਲੀ, ਅਚਾਨਕ ਜਾਂਚਾਂ ਅਤੇ ਇਮਾਨਦਾਰ ਚਰਿੱਤਰ ਨੇ ਉਹਨਾਂ ਨੂੰ ਸਰਕਾਰੀ ਮਸ਼ੀਨਰੀ ਵਿੱਚ ਇੱਕ ਵਿਲੱਖਣ ਮੰਤਰੀ ਬਣਾਇਆ। ਉਹ ਸੁਰਖੀਆਂ ਨਹੀਂ, ਨਤੀਜੇ ਬਣਾਉਂਦੇ ਨੇ। ਇੱਕ ਬੈਂਡ ਮਾਸਟਰ ਦੇ ਪੁੱਤ ਤੋਂ ਪੰਜਾਬ ਦੀ ਸਿਆਸਤ ਦਾ ਮਾਣਯੋਗ ਚਿਹਰਾ ਬਣਨ ਤੱਕ ਹਰਭਜਨ ਸਿੰਘ ਈਟੀਓ ਸਿਰਫ ਇੱਕ ਨੇਤਾ ਨਹੀਂ, ਸਗੋਂ ਇੱਕ ਮਿਸਾਲ ਹਨ।